ਹਾਂ ਸਰ, ਇਹ ਨਾਮ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ? ਰਾਸ਼ਨ
ਜੀ, ਮੇਰਾ ਨਾਮ ਪਰਮਜੀਤ ਸਿੰਘ ਢਿੱਲੋਂ ਕੋਟਫੱਤਾ, ਮੈਂ ਸਟੇਟ ਸੈਕਟਰੀ ਕਿਸਾਨ ਵਿੰਗ ਆਮ ਆਦਮੀ ਪਾਰਟੀ ਤੋਂ ਜ਼ਿਲ੍ਹਾ ਅਹ, ਮਾਲਵਾ ਵੈਸਟ ਜ਼ੋਨ ਇੰਚਾਰਜ, ਜਿਹਦੇ 'ਚ ਮੇਰੇ ਕੋਲੇ ਤਿੰਨ ਜ਼ਿਲ੍ਹੇ ਆ ਜਾਂਦੇ ਨੇ, ਫਾਜ਼ਿਲਕਾ, ਫਿਰੋਜ਼ਪੁਰ, ਬਠਿੰਡਾ। ਤੇ ਅੱਜ ਸਾਡੀ ਮੀਟਿੰਗ ਕਿਸਾਨ ਵਿੰਗ ਦੀ, ਜਿਹਦੇ ਸਾਡੇ ਬਠਿੰਡੇ ਦੇ ਜ਼ਿਲ੍ਹਾ ਪ੍ਰਧਾਨ ਤੇ ਬਠਿੰਡਾ ਜ਼ਿਲ੍ਹੇ ਦੇ ਸਮੂਹ ਹਲਕਿਆਂ ਦੇ ਪ੍ਰਧਾਨ ਸ਼ਾਮਲ ਹੋਏ, ਜਿਹਦੇ ਵਿੱਚ ਅਸੀਂ ਤਾਂ ਕੇਂਦਰ ਸਰਕਾਰ ਤੋਂ ਮੰਗ ਕੀਤੀ ਹੈ ਵੀ ਜਿਹੜਾ ਹੜ੍ਹਾਂ ਦੇ ਨੁਕਸਾਨ ਲਈ ਸਾਨੂੰ ਅ, ਅ, ਵਿਸ਼ੇਸ਼ ਰਾਹਤ ਪੈਕੇਜ ਦਿੱਤਾ ਜਾਵੇ, ਕਿਉਂਕਿ ਪੰਜਾਬ ਵਾਸੀ ਹਮੇਸ਼ਾ ਕੋਈ ਵੀ ਵਿਪਤਾ ਜੇ ਦੇਸ਼ 'ਚ ਆਈ ਹੈ ਤਾਂ ਹਰ ਵਿਪਤਾ ਵਿੱਚ ਹਿੱਕ ਠੋਕ ਕੇ ਦੇਸ਼ ਲਈ ਖੜ੍ਹਦੇ ਨੇ। ਇਸ ਲਈ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਆਪਣਾ ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਛੱਡ ਕੇ ਪੰਜਾਬ ਲਈ ਵਿਸ਼ੇਸ਼ ਰਾਹਤ ਪੈਕੇਜ ਦਾ ਅਨਾਉਂਸ ਕਰਨ। ਤੇ ਦੂਜਾ, ਅਸੀਂ ਹੜ੍ਹ ਪੀੜਤਾਂ ਦੀ ਜਿਹੜੀ ਉੱਥੇ ਹੈਗੀ ਆ ਸੇਵਾ ਲਈ, ਮਦਦ ਲਈ, ਅਸੀਂ ਕੱਲ੍ਹ ਪੱਚੀ ਕੁਇੰਟਲ ਫੀਡ ਇੱਥੋਂ ਪਸ਼ੂਆਂ ਲਈ ਭੇਜ ਰਹੇ ਹਾਂ। ਉਸ ਤੋਂ ਪਹਿਲਾਂ ਅਸੀਂ ਰਾਸ਼ਨ ਦਾ ਟਰੱਕ ਵੀ ਭੇਜ ਚੁੱਕੇ ਹਾਂ ਇੱਕ। ਤੇ ਸਾਡੀਆਂ ਜਿਹੜੀਆਂ ਫਿਰੋਜ਼ਪੁਰ, ਫਾਜ਼ਿਲਕਾ ਦੀਆਂ ਟੀਮਾਂ ਹੈਗੀਆਂ ਕਿਸਾਨ ਵਿੰਗ ਦੀਆਂ, ਉਹ ਆਲਰੇਡੀ ਸਾਡੇ ਗਰਾਊਂਡ ਤੇ ਕੰਮ ਕਰ ਰਹੀਆਂ ਰਾਹਤ ਪੀੜਤਾਂ ਦੀ ਮਦਦ ਲਈ। ਤੇ ਜਿਹੜੀ ਸਾਡੀ ਬਠਿੰਡਾ ਜ਼ਿਲ੍ਹਾ ਦੀ ਟੀਮ ਆ, ਉਹ ਸਮੇਂ ਸਮੇਂ ਤੇ ਕਦੇ ਪਸ਼ੂਆਂ ਦੀ ਫੀਡ, ਕਦੇ ਰਾਸ਼ਨ, ਮਤਲਬ ਕੋਈ ਨਾ ਕੋਈ ਸਮਾਨ ਇੱਥੋਂ ਭੇਜ ਕੇ ਆਪਣਾ ਯੋਗਦਾਨ, ਬਣਦਾ ਯੋਗਦਾਨ ਉਹਦੇ ਵਿੱਚ ਪਾ ਰਹੇ ਹਾਂ।
ਆਮ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੀਦਾ
ਆਮ ਲੋਕਾਂ ਨੂੰ ਵੀ ਅਪੀਲ ਇਹੀ ਕਰਦੇ ਹਾਂ ਵੀ ਦੇਖੋ, ਕੁਦਰਤੀ ਵਿਪਤਾ ਵਿੱਚ ਵੱਧ ਤੋਂ ਵੱਧ ਸਾਨੂੰ ਉਹਨਾਂ ਦਾ, ਪੀੜਤਾਂ ਦਾ ਸਾਥ ਦੇਣਾ ਚਾਹੀਦਾ। ਜਿੰਨਾ ਵੀ ਕੋਈ ਸਮਰੱਥ ਹੈ, ਵੱਧ ਤੋਂ ਵੱਧ ਉਹਦੇ ਵਿੱਚ ਯੋਗਦਾਨ ਪਾ ਕੇ ਸੁੱਕਾ ਰਾਸ਼ਨ, ਪਸ਼ੂਆਂ ਲਈ ਚਾਰਾ, ਜੋ ਵੀ ਤੁਸੀਂ ਭੇਜ ਸਕਦੇ ਹੋ, ਵੱਧ ਤੋਂ ਵੱਧ ਸਾਨੂੰ ਭੇਜਣਾ ਚਾਹੀਦਾ।
ਪੰਜਾਬ ਸਰਕਾਰ ਵੱਲੋਂ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਹੈ?
ਪੰਜਾਬ ਸਰਕਾਰ ਆਪਣੇ ਵੱਲੋਂ ਪੂਰਾ, ਉੱਥੇ ਸਾਡੀ ਸਾਰੇ ਅਫਸਰ ਸਾਹਿਬਾਨ, ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ ਸਾਰੇ ਹਰ ਰੋਜ਼ ਉੱਥੇ ਹਾਜ਼ਰ ਹੁੰਦੇ ਨੇਗੇ। ਆਪਣੇ ਵੱਲੋਂ ਪੰਜਾਬ ਸਰਕਾਰ ਪੂਰੀ ਕੋਸ਼ਿਸ਼ ਕਰ ਰਹੀ ਹੈਗੀ, ਪਰ ਇਕੱਲੀ ਪੰਜਾਬ ਸਰਕਾਰ ਇਹਦੇ ਚੋਂ ਨਹੀਂ ਕਰ ਸਕਦੀ ਹੈਗੀ। ਇਹਦੇ 'ਚ ਸਾਨੂੰ ਸੈਂਟਰ, ਕੇਂਦਰ ਸਰਕਾਰ ਦੀ ਮਦਦ ਦੀ ਲੋੜ ਪੈਣੀ ਆ। ਤੇ ਇਸ ਲਈ ਅਸੀਂ ਹਰ ਸਾਡੇ ਸਰਕਾਰ ਵੱਲੋਂ ਵੀ ਡਿਮਾਂਡ ਕੀਤੀ ਜਾ ਰਹੀ ਹੈ, ਕੇਂਦਰ ਸਰਕਾਰ ਤੋਂ ਅਸੀਂ ਪਾਰਟੀ ਵੱਲੋਂ ਵੀ ਕਰਦੇ ਹਾਂ ਵੀ ਸਾਨੂੰ ਕੋਈ ਨਾ ਕੋਈ ਰਾਹਤ ਪੈਕੇਜ ਬਣਦਾ ਦੇਣਾ ਚਾਹੀਦਾ ਕੇਂਦਰ ਸਰਕਾਰ ਨੂੰ।